ਖਰੜ ਪੁਲਿਸ ਵੱਲੋਂ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ, Sunny Enclave Chownki ਦੇ ਅਧੀਨ ਆਉਂਦੇ ਸਵਰਾਜ ਐਨਕਲੇਵ ਦੇ ਵਿੱਚੋਂ ਇੱਕ ਘਰ ਦੇ ਵਿੱਚੋਂ ਚੋਰਾਂ ਵੱਲੋਂ ਕਰੀਬ 15 ਤੋਲੇ ਸੋਨਾ, ਅੱਧਾ ਕਿਲੋ ਚਾਂਦੀ ਤੇ ਹੋਰ ਗਹਿਣੇ ਚੋਰੀ ਕੀਤੇ ਗਏ ਸਨ। ਉਹ ਚੋਰਾਂ ਨੂੰ Sunny Enclave Chownki ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਇੰਚਾਰਜ ਐਸਆਈ ਚਰਨਜੀਤ ਸਿੰਘ।
Sunny Enclave ਦੇ ਸਵਰਾਜ ਨਗਰ ਦਾ ਰਹਿਣ ਵਾਲਾ ਵਿਅਕਤੀ ਆਪਣੇ ਪਰਿਵਾਰ ਸਮੇਤ ਮੁਕਤਸਰ ਦੇ ਵਿੱਚ ਕਿਸੇ ਰਿਸ਼ਤੇਦਾਰੀ ਦੇ ਗਿਆ ਹੋਇਆ ਸੀ। ਜਦੋਂ 2-3 ਦਿਨ ਬਾਅਦ ਉਹਨੇ ਵਾਪਸ ਆਪਣੇ ਘਰ ਪਹੁੰਚਦਾ, ਦੇਖਦਾ ਕਿ ਘਰ ਦਾ ਸਮਾਨ ਕਾਫੀ ਉਥਲ-ਪੁਥਲ ਹੋਇਆ ਹੈ। ਉਹਨੇ ਜਦੋਂ ਅੰਦਰ ਜਾ ਕੇ ਦੇਖਿਆ ਹੈ ਤੇ ਸਾਰਾ ਸਮਾਨ ਖਿਲਰਿਆ ਪਿਆ ਸੀਗਾ। ਜਦੋਂ ਉਹਨੂੰ ਪਤਾ ਲੱਗਿਆ ਕਿ ਇਹ ਤਾਂ ਕੋਈ ਚੋਰੀ ਦਾ ਮਾਮਲਾ, ਤੇ ਉਹਨੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਜਿਸ ਦੀ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੂੰਘਾਈ ਦੇ ਨਾਲ ਤਫਤੀਸ਼ ਕੀਤੀ ਹੈ। ਦੌਰਾਨੇ ਤਫਤੀਸ਼ ਦੋਸ਼ੀਆਂ ਪਾਸੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ 150 ਗ੍ਰਾਮ ਦੇ ਕਰੀਬ ਸੋਨੇ ਦੇ ਗਹਿਣੇ ਅਤੇ ਡਾਇਮੰਡ, ਕਰੀਬ 500 ਗ੍ਰਾਮ ਚਾਂਦੀ ਦੇ ਗਹਿਣੇ ਤੇ ਹੋਰ ਔਰਨਾਮੈਂਟਸ ਬਰਾਮਦ ਕੀਤੇ ਹੈ। ਫਰਦਰ ਇਨਵੈਸਟੀਗੇਸ਼ਨ ਇਹਦੀ ਜਾਰੀ ਹੈ।
ਸਰ, ਕਿੰਨੇ ਬੰਦੇ ਫੜੇ ਜੀ?
ਇਹਦੇ ਵਿੱਚ ਤਿੰਨ ਦੋਸ਼ੀ ਫੜੇ ਨੇ।
ਤੇ ਸਰ, ਇਹਨਾਂ ਦੇ ਬੈਕਗ੍ਰਾਉਂਡ ਹਿਸਟਰੀ ਵੀ ਕੋਈ?
ਇੱਕ ਦੋਸ਼ੀ ਦੀ ਤੇ ਬੈਕਗ੍ਰਾਉਂਡ ਜਿਹੜੀ ਉਹਦੇ ਖਿਲਾਫ ਦੋ ਤਿੰਨ ਮੁਕੱਦਮੇ ਪਹਿਲਾਂ ਵੀ ਦਰਜ ਨੇ, ਐਨਡੀ ਦੇ ਵੀ ਮੁਕੱਦਮੇ ਦਰਜ ਨੇ ਔਰ ਚੋਰੀ ਦੇ ਮੁਕੱਦਮੇ ਵੀ ਉਹਦੇ ਖਿਲਾਫ ਦਰਜ ਨੇ।
ਕਿਸ ਏਰੀਏ ਦੇ ਰਹਿਣ ਵਾਲੇ ਇਹ ਦੋਸ਼ੀ ਜਿਹੜੇ, ਕਿਸ ਏਰੀਏ ਦੇ ਰਹਿਣ ਵਾਲੇ?
ਦੋਸ਼ੀ ਖਰੜ ਦੇ ਬੰਗਾਲਾ ਬਸਤੀ ਐਂਡ ਦੇ ਨਜ਼ਦੀਕ ਦੇ ਰਹਿਣ ਵਾਲੇ ਸੀ।